ਸਾਰੰਗ ਮਹੱਲਾ ਪੰਜਵਾ। ਮਾਈ ਸਤ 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 ਹਰ।
ਹੇ ਸੰਤ ਜਨੋ, ਗੁਰੂ ਸਾਹਿਬ ਜੀ ਪ੍ਰਤੱਗਿਆ ਨਾਲ ਵਾਕ ਕਹਿੰਦੇ ਹੈ ਕਿ ਮਾਈ, ਹੇ ਮਾਤਾ ਪਿਤਾ ਰੂਪ ਸੰਤ ਭਗਤ ਜਨੋ, ਇਹ ਜਾਣੋ ਸਤ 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 ਹਰ। ਪਿੱਛੇ ਵੀ ਸਤ ਸਰੂਪ ਸੀ ਹਰੀ, ਹੁਣ ਵੀ ਸਤ ਸਰੂਪ ਹੈ ਪਰਮੇਸ਼ਰ, ਅੱਗੇ ਨੂੰ ਵੀ ਸਤ ਸਰੂਪ ਹੋਵੇਗਾ।
ਸਤ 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 ਸਾਧਾ।
ਅਤੇ ਸਤ ਮਹਾਤਮਾ ਵੀ ਪਿੱਛੇ ਸਤ ਸਨ, ਹੁਣ ਵੀ ਮਹਾਤਮਾ ਸਤ ਹੈ, ਅੱਗੇ ਨੂੰ ਵੀ ਸਤ ਸਰੂਪ ਨਾਲ ਮਿਲ ਕੇ ਸੰਤ ਵੀ ਸਤ ਸਰੂਪ ਹੀ ਹੋਣਗੇ।
ਬਚਨ ਗੁਰੂ ਜੋ ਪੂਰੈ ਕਹਿਓ।
ਇਸੇ ਤਰ੍ਹਾਂ ਮਾਈ, ਹੇ ਮਾਇਓ ਅਸਤਿਤੀ ਮਾਈ ਈਸ਼ਵਰ, ਤੂੰ ਸਤ ਸਰੂਪ ਹੈ, ਸਾਰਿਆਂ 'ਚ ਸੱਤਾ ਮਾਤਰ ਹੋ ਕੇ ਵਰਤ ਰਿਹਾ ਹੈ। ਸਤਿਗੁਰਾਂ ਦੇ ਨਿਸ਼ਚੇ, ਸਤਿਗੁਰਾਂ ਦੇ ਸਤਨਾਮ ਕਰਕੇ, ਜਿਨ੍ਹਾਂ ਨੇ ਆਪਦੇ ਨਾਮ ਨੂੰ ਸਤ ਜਾਣ ਕਰਕੇ ਜਪਿਆ ਹੈ, ਉਹ ਸੰਤ ਭਗਤ ਜਿਹੜੇ ਹਨ ਸਤ ਉਹਦੀ ਸਖਿਆਤਤਾ ਕਰਕੇ ਸਤ ਸਰੂਪ ਹੀ ਹੋ ਗਏ ਉਸ ਸਾਧ ਮਹਾਤਮਾ ਹੀ ਮਹਾਰਾਜ।
ਬਚਨ ਗੁਰੂ ਗੁਰੂ ਜੋ ਪੂਰੈ ਕਹਿਓ।
ਮਾਈ ਸਤ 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 ਹਰ ਸਤ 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 ਸਾਧਾ ਹਰੀ ਜੋ ਸਤ ਸਰੂਪ ਹੈ। ਮਾਈ ਉਤਮ ਮਹਾਤਮਾ ਜਨੋ, ਜੋ ਪਰਮੇਸ਼ਰ ਸਤ ਸਰੂਪ ਹੈ, ਉਸ ਦਾ ਸਰੂਪ ਜੋ ਸਤਿਗੁਰੂ ਹੈ, ਜਿਨ੍ਹਾਂ ਨੂੰ ਸਤਨਾਮ ਮੰਤਰ ਦਿੱਤਾ ਹੈ ਹਰੀ ਦਾ, ਉਹਨਾਂ ਜਿਨ੍ਹਾਂ ਸੰਤਾਂ ਨੂੰ ਸਤਨਾਮ ਮੰਤਰ ਨੂੰ ਸੁਣ ਕੇ ਸਤ ਨਿਸ਼ਚਾ ਕਰਕੇ ਕਮਾਇਆ ਹੈ, ਉਹਨਾਂ ਉਹ ਸਾਧੂ ਵੀ ਬ੍ਰਹਮ ਗਿਆਨੀ ਆਪ ਪਰਮੇਸ਼ਰ ਸਤ ਸਰੂਪ ਹੀ ਹੋ ਗਏ ਹਨ।
ਬਚਨ ਗੁਰੂ
ਜਿਵੇਂ ਤਿੰਨਾਂ ਕਾਲਾਂ 'ਚ ਬ੍ਰਹਮ ਸੱਤ ਹੈ, ਇਹ ਮਹਾਰਾਜ ਦੇ ਪਿਆਰੇ ਵੀ ਸਤ ਸਰੂਪ ਹੀ ਹਨ ਤਿੰਨਾਂ ਕਾਲਾਂ 'ਚ।
ਬਚਨ ਗੁਰੂ ਜੋ ਪੂਰੈ ਕਹਿਓ।
ਇਹ ਪੂਰਨ ਸਤਿਗੁਰੂ ਰਾਮਦਾਸ ਸਾਹਿਬ ਜੀ ਨੇ ਸਾਨੂੰ ਪਵਿੱਤਰ ਬਚਨ ਇਹ ਦੱਸਿਆ ਹੈ।
ਮੈਂ ਛੀਕ ਗਾਂਠਰੀ ਬਾਧਾ।
ਇਸ ਨੂੰ ਅਸੀਂ ਛੀਕ ਨਾਲ ਖਿੱਚ ਕੇ ਘੁੱਟ ਕੇ ਬੁੱਧੀ ਰੂਪ ਗਠੜੀ ਦੇ ਵਿੱਚ ਸਰਧਾ ਦੇ ਨਾਲ ਗੰਢ ਦੇ ਕੇ ਬੰਨ੍ਹ ਲਿਆ ਹੈ।
ਰਹਾਉ ਨਿਸ ਬਾਸਰ ਨਖਤਰ ਬਿਨਾਸੀ।
ਵੇਖੋ, ਰਾਤ ਵੀ ਨਾਸ ਹੋ ਜਾਏਗੀ ਅਤੇ ਦਿਨ ਵੀ ਨਾਸ ਹੋ ਜਾਣਗੇ, ਨਖੱਤਰ ਤਾਰੇ ਵੀ ਨਾਸ ਹੋ ਜਾਣਗੇ, ਤਿਰੋਧਾਨ ਹੋ ਜਾਣਗੇ।
ਰਵ ਸਸੀਅਰ ਬੇਨਾਧਾ।
ਸੂਰਜ ਚੰਦਰਮਾ ਵੀ ਆਪਦੀ ਉਮਰ ਪੂਰੀ ਕਰਕੇ ਬਿਨਾਦਾ ਅਦਸਾ ਅਧਕਤਾ ਕਰਕੇ ਨਾਸ ਹੋ ਜਾਣਗੇ।
ਗਿਰ ਬਸਦਾ ਜਲ ਪਵਨ ਜਾਏਗੋ।
ਪਹਾੜ ਵੀ ਨਹੀਂ ਰਹਿਣੇ, ਧਰਤੀ ਵੀ ਨਹੀਂ ਰਹਿਣੀ, ਜਲ ਵੀ ਨਹੀਂ ਰਹਿਣਾ, ਪੌਣ ਵੀ ਨਹੀਂ ਰਹਿਣੀ, ਸਭ ਚਲੇ ਜਾਣਗੇ ਆਪੋ ਆਪਣੇ ਸਮੇਂ ਅਨੁਸਾਰ।
ਇਕ ਸਾਧ ਬਚਨ ਅਟਲਾਧਾ।
ਇੱਕ ਜੋ ਸਾਧ ਸਤਿਗੁਰਾਂ ਦਾ ਬਚਨ ਹੈ, ਅਕਾਲ ਪੁਰਖ ਵਾਹਿਗੁਰੂ ਤਿੰਨਾਂ ਕਾਲਾਂ ਸੱਤ ਹੈ, ਉਹਨੂੰ ਜਾਣਨ ਵਾਲੇ ਵੀ ਸੱਤ ਹੈ। ਇਹ ਬਚਨ ਅਟਲ ਰਹੇਗਾ ਅਧਕਤਾ ਕਰਕੇ, ਇਹ ਬਚਨ ਨਹੀਂ ਕਦੇ ਮਿਟੇਗਾ।
ਅੰਡ ਬਿਨਾਸੀ ਜੇਰ ਬਿਨਾਸੀ,
ਅੰਡਜ ਖਾਣੀ ਦੀਆਂ ਜੂਨਾਂ ਵੀ ਨਾਸ ਹੋ ਜਾਣਗੀਆਂ, ਜੇਰਜ ਖਾਣੀ ਦੀਆਂ ਜੂਨਾਂ ਵੀ ਨਾਸ ਹੋ ਜਾਣਗੀਆਂ।
ਉਤਭੁਜ ਸੇਤ ਬਿਨਾਧਾ।
ਉਤਭੁਜ ਤਾਹਾਂ ਨੂੰ ਭੰਨ ਕੇ ਧਰਤੀ 'ਚੋਂ ਪੈਦਾ ਹੋਣ ਵਾਲੀ ਬਨਸਪਤੀ ਵੀ ਨਾਸ ਹੋ ਜੂ, ਸੇਤ ਮੁੜ ਕੇ ਜੋ ਪੈਦਾ ਹੋਣ ਵਾਲੀਆਂ ਜੂਨਾਂ ਵੀ ਅੱਧ ਕਰਕੇ ਨਾਸ ਹੋ ਜਾਣਗੀਆਂ।
ਚਾਰ ਬਿਨਾਸੀ ਖਟਹਿ ਬਿਨਾਸੀ,
ਚਾਰ ਵੇਦ ਵੀ ਨਾਸ ਹੋ ਜਾਣਗੇ, ਛੇ ਸ਼ਾਸਤਰ ਵੀ ਨਾਸ ਹੋ ਜਾਣਗੇ, ਚਾਰ ਵਰਨ ਵੀ ਨਾਸ ਹੋ ਜਾਣਗੇ, ਛੇ ਦਰਸ਼ਨ ਵੀ ਨਾਸ ਹੋ ਜਾਣਗੇ।
ਇਕ ਸਾਧ ਬਚਨ ਨਿਹਚ ਲਾਧਾ।
ਇੱਕ ਜਿਹੜਾ ਸੰਤਾਂ ਮਹਾਤਮਾ ਨੇ ਬਚਨ ਕਿਹਾ ਨਾ ਕਿ ਪਰਮੇਸ਼ਰ ਸਤ ਸਰੂਪ ਹੈ, ਉਹਦੇ ਪਿਆਰੇ ਉਹਦੇ ਚ ਮਿਲ ਕੇ ਸਤ ਸਰੂਪ ਹੈ, ਇਹ ਸਾਧ ਬਚਨ
ਇਕ ਸਾਧ ਬਚਨ ਨਿਹਚ ਲਾਧਾ।
ਇਹ ਅਚਲ ਰਹੇਗਾ, ਅਧਿਕਤਾ ਕਰਕੇ ਜਾਣ ਲਓ।
ਰਾਜ ਬਿਨਾਸੀ ਤਾਮ ਬਿਨਾਸੀ,
ਰਜੋਗੁਣ ਵੀ ਨਾਸ ਹੋ ਜਾਏਗਾ, ਰਜੋਗੁਣੀ ਬ੍ਰਹਮਾ ਵੀ ਨਾਸ ਹੋ ਜਾਏਗਾ, ਤਾਮ ਤਮੋ ਗੁਣੀ ਸ਼ਿਵਜੀ ਵੀ ਨਾਸ ਹੋ ਜਾਏਗਾ, ਤਮੋ ਗੁਣ ਵੀ ਨਾਸ ਹੋ ਜਾਏਗਾ।
ਸਾਤਕ ਭੀ ਬੇਨਾਧਾ।
ਸਾਧਕ ਸਤੋ ਗੁਣੀ ਵਿਸ਼ਨੂੰ ਜੀ ਵੀ ਕਾਲੀ ਪਾਏ ਪਇਓ ਭਗਵਾਨ ਸੋ ਜਾਗਤ ਜਾ ਜਾਗਤ ਜਾ ਕੀ ਕਲਾ ਹੈ, ਉਹ ਵੀ ਨਾਸ ਹੋ ਜਾਣਗੇ।
ਦ੍ਰਿਸ਼ਟਮਾਨ ਹੈ ਸਗਲ ਬਿਨਾਸੀ,
ਜੋ ਕੁਝ ਦਿਸਣ ਚ ਆ ਰਿਹਾ ਹੈ ਇਹ ਸਭ ਕੁਝ ਨਾਸ ਹੋ ਜਾਏਗਾ।
ਇਕ ਸਾਧ ਬਚਨ ਆਗਾਧਾ।
ਇੱਕ ਸਾਧ ਗੁਰਾਂ ਨੇ ਜਿਹੜਾ ਬਚਨ ਦੱਸਿਆ ਪਰਮੇਸ਼ਰ ਸਤ ਸਰੂਪ ਹੈ, ਉਹਦੇ ਪਿਆਰੇ ਉਹਦੇ ਚ ਮਿਲ ਕੇ ਸਤ ਸਰੂਪ ਹੈ, ਇਹ ਬਚਨ ਜਿਹੜਾ ਹੈ
ਇਕ ਸਾਧ ਬਚਨ ਆਗਾਧਾ।
ਇਹ ਅਗਾਧ ਡੂੰਘਾ ਰਹੇਗਾ, ਸਦਾ ਕਾਇਮ ਰਹੇਗਾ ਇਹ ਬਚਨ।
ਆਪੇ ਆਪ ਆਪ ਹੀ ਆਪੇ,
ਆਪੇ ਹੀ ਨਿਰਗੁਣ ਰੂਪ ਹੈ, ਆਪੇ ਸਰਗੁਣ ਰੂਪ ਹੈ, ਆਪ ਹੀ ਈਸ਼ਵਰ ਰੂਪ ਹੈ, ਆਪ ਹੀ ਜੀਵ ਰੂਪ ਹੈ।
ਸਭ ਆਪਨ ਖੇਲ ਦਿਖਾਧਾ।
ਆਪਣਾ ਆਪ ਪਾਣੀ ਚੋਂ ਜਿਵੇਂ ਲਹਿਰ ਉੱਠਦੀ ਹੁੰਦੀ ਹੈ, ਆਪਣਾ ਹੀ ਸਾਰਾ ਉਸਦਾ ਇਹ ਖੇਲ ਬਣਾਇਆ, ਤਮਾਸ਼ਾ ਬਣਾਇਆ, ਆਪ ਹੀ ਦਿਖਾਉਣਾ ਕੀਤਾ, ਆਪ ਹੀ ਅਦਕਤਾ ਨਾਲ ਤਤਵੇਤਾ ਹੋ ਕੇ ਦੇਖਣ ਵਾਲਾ ਹੈ, ਆਪ ਹੀ ਗੁਰੂ ਹੋ ਕੇ ਦਿਖਾਉਣ ਵਾਲਾ ਹੈ।
ਪਾਇਓ ਨਾ ਜਾਈ ਕਹੀ ਭਾਂਤ ਰੇ,
ਉਹ ਕਿਸੇ ਤਰੀਕੇ ਦੇ ਨਾਲ ਪਰਮੇਸ਼ਰ ਭਾਈ ਕਿੰਨੇ ਯਤਨ ਕਰ ਲਓ ਪਾ ਪ੍ਰਾਪਤ ਨਹੀਂ ਕੀਤਾ ਜਾਂਦਾ ਹੈ।
ਪ੍ਰਭ ਨਾਨਕ ਗੁਰ ਮਿਲ ਲਾਧਾ।
ਉਸ ਪ੍ਰਭੂ ਦੇ ਤਾਈਂ ਗੁਰੂ ਸਾਹਿਬ ਨਾਲ ਮਿਲ ਕੇ ਲੱਭਿਆ ਇਹ ਬਚਨ ਹੈ ਮਹਾਤਮਾ ਦੇ, ਇਹ ਚੱਲ ਰਹਿਣਗੇ ਕਿ ਸਤਿਗੁਰਾਂ ਨਾਲ ਮਿਲ ਕੇ ਪ੍ਰਾਪਤ ਹੁੰਦਾ ਹੈ।
ਸਾਰੰਗ ਮਹੱਲਾ ਪੰਜਵਾ। ਮੇਰਾ ਮਨ ਬਾਸਬੂ ਗੁਰੂ ਗੋਬਿੰਦ,
ਹੇ ਸਾਧ ਸੰਗਤ ਜੀ, ਆਪਣੀ ਅਵਸਥਾ ਗੁਰੂ ਸਾਹਿਬ ਜੀ ਜਗਿਆਸੂਆਂ ਨੂੰ ਆਤਮ ਆਨੰਦ 'ਚ ਪ੍ਰਵਿਰਤ ਕਰਨ ਵਾਸਤੇ, ਉਤਸ਼ਾਹ ਪੈਦਾ ਕਰਨ ਵਾਸਤੇ ਜੋ ਲਾਭ ਹੈ ਉਹ ਦੱਸਦੇ ਹਨ।
ਮੇਰਾ ਮਨ ਬਾਸਬੂ ਗੁਰੂ ਗੋਬਿੰਦ।
ਹੇ ਭਾਈ, ਸਾਡੇ ਮਨ ਵਿੱਚ ਗੁਰੂ ਅਕਾਲ ਪੁਰਖ ਗੋਬਿੰਦ ਨੇ ਬਸਣਾ ਕੀਤਾ ਹੈ ਵਿਸ਼ੇਸ਼ ਕਰਕੇ।
ਜਹਾਂ Simran ਭਇਓ ਹੈ ਠਾਕੁਰ,
ਜਿਸ ਜਿਸ ਜਗ੍ਹਾ 'ਚ ਠਾਕੁਰ ਸੁਆਮੀ ਅਕਾਲ ਪੁਰਖ ਦਾ Simran ਭਜਨ ਹੋਇਆ ਹੈ,
ਤਹਾਂ ਨਗਰ ਸੁਖ ਆਨੰਦ।
ਉਹਨਾਂ ਨਗਰਾਂ 'ਚ ਸੁੱਖ ਰਹਿੰਦਾ ਹੈ ਤੇ ਆਨੰਦ ਬਣਿਆ ਰਹਿੰਦਾ ਹੈ, ਸਭ ਤਰ੍ਹਾਂ ਕਰਕੇ ਪ੍ਰਸੰਨਤਾ ਬਣੀ ਰਹਿੰਦੀ ਹੈ। ਉਹ ਨਗਰ ਜਿੱਥੇ ਪਰਮੇਸ਼ਰ ਦਾ ਭਜਨ ਕੀਤਾ ਜਾਂਦਾ, ਉਹ ਨਗਰ ਵੀ ਤੇ ਉਹ ਸੁੱਖ ਦੇ ਸਹਿਤ ਆਨੰਦ ਸਰੂਪ ਦੀ ਪ੍ਰਾਪਤੀ ਵਾਲੇ ਉਹ ਸਰੀਰ ਰੂਪੀ ਨਗਰ ਵੀ, ਉਹ ਹਿਰਦੇ ਰੂਪੀ ਨਗਰ ਵੀ, ਉਹ ਜਗਿਆਸੂਆਂ ਦਾ ਸਮੁਦਾਇ ਰੂਪੀ ਨਗਰ ਵੀ, ਉਹ ਸਾਧ ਸੰਗਤ ਰੂਪੀ ਨਗਰ ਵੀ ਸੁੱਖ ਸਰੂਪ ਦੀ ਪ੍ਰਾਪਤੀ ਵਾਲੀ ਆਨੰਦ ਸਰੂਪ ਹੈ।
ਰਹਾਉ। ਜਹਾਂ ਬੀਸਰੈ ਠਾਕੁਰ ਪਿਆਰੋ,
ਜਿਸ ਥਾਂ 'ਚ ਭਾਵੇਂ ਕਿੰਨੇ ਰੰਗ ਰਾਗ ਹੋਣ, ਕਿੰਨੇ ਸੁੰਦਰ ਸੋਭਾ ਹੋਣ, ਜਿਸ ਥਾਂ ਵਿੱਚ
ਜਹਾਂ ਬੀਸਰੈ ਠਾਕੁਰ ਪਿਆਰੋ,
ਜਿੱਥੇ ਮੇਰਾ ਠਾਕੁਰ ਸੁਆਮੀ ਪਿਆਰਾ ਅਕਾਲ ਪੁਰਖ ਭੁੱਲ ਜਾਂਦਾ ਹੈ,
ਤਹਾਂ ਦੂਖ ਸਭ ਆਪਦ।
ਉੱਥੇ ਸਾਰੇ ਦੁੱਖ ਆ ਚਿੰਬੜਦੇ ਹੈ, ਸਾਰੀਆਂ ਵਿਪਤਾ ਉਹਨਾਂ ਲੋਕਾਂ ਨੂੰ ਆ ਚਿੰਬੜਦੀਆਂ ਹਨ।
ਜਹ ਗੁਣ ਗਾਏ ਆਨੰਦ ਮੰਗਲ ਰੂਪ,
ਜਿਸ ਥਾਂ ਵਿੱਚ ਵਾਹਿਗੁਰੂ ਦੇ ਗੁਣ ਗਾਏ ਜਾਂਦੇ ਹੈ, ਉਹ ਆਨੰਦ ਦੇ ਦੇਣ ਵਾਲਾ ਮੰਗਲ ਆਨੰਦ ਸਰੂਪ ਪ੍ਰਾਪਤ ਹੋ ਜਾਂਦਾ ਹੈ ਨਾ। ਉਹ ਆਨੰਦ ਸਰੂਪ ਦੀ ਪ੍ਰਾਪਤੀ ਵਾਲਾ ਮੰਗਲ ਖੁਸ਼ੀਆਂ ਦੇ ਦੇਣ ਵਾਲਾ ਸੁੰਦਰ ਸਰੂਪ ਹੈ।
ਤਹਾਂ ਸਦਾ ਸੁਖ ਸੰਪਦ।
ਫੇਰ ਤੁਕ ਪੜੋ।
ਜਹ ਗੁਣ ਗਾਏ ਆਨੰਦ ਮੰਗਲ ਰੂਪ,
ਜੋ ਆਨੰਦ ਮੰਗਲ ਸਰੂਪ ਹੈ, ਮੰਗਲਾਂ ਦੇ ਦੇਣ ਵਾਲਾ ਆਨੰਦ ਸਰੂਪ ਪਰਮੇਸ਼ਰ ਹੈ, ਜਿੱਥੇ ਉਸ ਦੇ ਗੁਣ ਗਾਏ ਜਾਂਦੇ ਹਨ, ਜਿਸ ਹਿਰਦੇ ਵਿੱਚ, ਜਿਸ ਸੰਗਤ ਵਿੱਚ,
ਤਹਾਂ ਸਦਾ ਸੁਖ ਸੰਪਦ।
ਉੱਥੇ ਸਦਾ ਸੁਖ ਬਣਿਆ ਰਹਿੰਦਾ ਹੈ। ਸੰਪਤ ਵਿਭੂਤੀ ਆਦਿਕ ਸਭ ਉਹਨਾਂ ਦੇ ਚਰਨਾਂ ਦੀ ਰਿੱਧ ਨਾਵੈ ਕੀ ਦਾਸੀ ਬਣੀ ਰਹਿੰਦੀ ਹੈ।
ਜਹਾ ਸਰਵਨ ਹਰ ਕਥਾ ਨਾ ਸੁਣੀਐ,
ਜਿਸ ਥਾਂ ਵਿੱਚ ਪਰਮੇਸ਼ਰ ਦੀ ਕਥਾ ਵੀ ਨਹੀਂ ਕੰਨਾਂ 'ਚ ਸੁਣੀ ਜਾਂਦੀ, ਸਰੂਪ ਲੱਖਣਾਂ ਦੁਆਰਾ, ਤਟਸਥੀ ਲੱਖਣਾਂ ਦੁਆਰਾ, ਸਰਧਾ ਵਿਸ਼ਵਾਸ ਰੂਪੀ ਕੰਨਾਂ ਨਾਲ ਨਹੀਂ ਕੋਈ ਸੁਣਦਾ,
ਤਹ ਮਹਾ ਭਿਆਨ ਉਦਿਆਨਦ।
ਉਹ ਤਾਂ ਬਾਹਲੀ ਭਿਆਨਕ ਜਗ੍ਹਾ ਹੈ। ਉਹਨੇ ਉਦਿਆਨੰਦ ਉਹਦੇ ਉਜਾੜਪੁਣਾ ਉੱਥੇ ਉਦੇ ਹੋ ਰਿਹਾ ਹੈ।
ਜਹਾਂ Kirtan ਸਾਧ ਸੰਗਤ ਰਸ,
ਜਿੱਥੇ ਰਸ ਪ੍ਰੇਮ ਨਾਲ ਸਾਧ ਸੰਗਤ ਰਹਿੰਦੀ ਹੈ, ਜਿੱਥੇ ਪ੍ਰੇਮ ਨਾਲ ਮਹਾਰਾਜ ਦਾ Kirtan ਹੁੰਦਾ ਹੈ,
ਤਹ ਸਗਨ ਬਾਸ ਫਲਾਨਦ।
ਉਹ ਸ਼ੁਭ ਗੁਣਾਂ ਦੀ ਸੰਘਣੀ ਵਾਸ਼ਨਾ ਉੱਥੇ ਆਉਂਦੀ ਹੈ, ਮਹਿਕ ਆਉਂਦੀ ਹੈ ਤੇ ਫਲ ਗਿਆਨ ਰੂਪੀ ਫਲ ਲੱਗਦਾ ਹੈ, ਆਨੰਦ ਸਰੂਪ ਦੀ ਸੁਖਿਆਤਤਾ ਹੁੰਦੀ ਹੈ।
ਬਿਨ Simran ਕੋਟ ਬਰਖ ਜੀਵੈ,
ਬਿਨਾਂ ਭਜਨ ਤੋਂ ਭਾਈ ਜੇ ਕਰੋੜ ਵਰ੍ਹੇ ਦੀ ਉਮਰ ਵੀ ਹੋਵੇ ਨਾ ਆਦਮੀ ਦੀ, ਤੇ ਜਿਉਂਦਾ
ਸਗਲੀ ਔਧ ਬਿਰਥਾਨਦ।
ਉਹਦੀ ਸਾਰੀ ਉਮਰ ਵਿਅਰਥ ਜਾਂਦੀ ਹੈ। ਜਿਵੇਂ ਕਾਵਾਂ ਦੀ ਤੇ ਸੱਪਾਂ ਦੀ ਲੱਖਾਂ ਕਰੋੜਾਂ ਦੇ ਵਰ੍ਹਿਆਂ ਦੀ ਉਮਰ ਮੰਨੀ ਹੈ, ਸੋ ਸਾਰੀ ਉਮਰ ਵਿਅਰਥ ਜਾਂਦੀ ਹੈ।
ਏਕ
ਬਿਨ Simran ਜੋ ਜੀਵਨ ਵਰਨਾ, ਸਰਪ ਜੈਸੇ ਆਰ ਜਾਰੀ। ਸੱਪ ਦੀ ਜਿਵੇਂ ਜਿਵੇਂ ਉਮਰ ਵੱਧਦੀ ਉਵੇਂ ਬਾਹਲੀ ਜ਼ਹਿਰ ਵੱਧਦੀ ਹੈ। ਇਸ ਪ੍ਰਕਾਰ ਵਿਸ਼ਿਆਂ ਦੀ ਵਾਸ਼ਨਾ ਬਾਹਲੀ ਵਧੀ ਰਹਿੰਦੀ ਹੈ। ਤਾਂ ਤੇ ਵਿਖੈ ਭਈ ਮਨ ਪਾਵਸ ਕਾਇਆ ਕਮਲ ਕੁਮਲਾਣਾ।
ਏਕ ਨਿਵ ਏਕ ਨਿਵਕ ਗੋਬਿੰਦ ਭਜਨ ਕਰ,
ਇੱਕ ਨਿਮਖ ਜਿੰਨੀ ਉਮਰ ਹੋਵੇ, ਅੱਖ ਦੇ ਖੋਲਣ ਮੀਚਣ ਜਿੰਨੀ, ਪਰ ਉਹ ਵਾਹਿਗੁਰੂ ਦੇ ਭਜਨ ਵਿੱਚ ਗੁਜ਼ਰੇ ਜੇ ਕਰਕੇ,
ਤਉ ਸਦਾ ਸਦਾ ਜੀਵਾਨਦ।
ਤਾਂ ਸਦਾ ਸਦਾ ਵਾਸਤੇ ਉਸ ਪੁਰਖ ਨੂੰ ਜਿਉਣ ਦਾ ਆਨੰਦ ਹੈ। ਉਹ ਸਦਾ ਚਿਰ ਜੀਵੀ ਹਨਗੇ ਜਿਨ੍ਹਾਂ ਨੇ ਇੱਕ ਨਿਮਖ ਮਾਤਰ ਵੀ ਮਹਾਰਾਜ ਦੇ ਭਜਨ 'ਚ ਉਮਰ ਸਾਰੀ ਗੁਜ਼ਾਰ ਲਈ ਹੈ। ਉਹਨਾਂ ਨੂੰ ਸਦਾ ਜ਼ਿੰਦਗੀ ਦਾ ਆਨੰਦ ਹੈ, ਉਹਨਾਂ ਨੂੰ ਕਦੇ ਮੌਤ ਦਾ ਦੁੱਖ ਨਹੀਂ ਕਿਸੇ ਪ੍ਰਕਾਰ ਦਾ ਹੈ।
ਸਰਨ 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 ਪ੍ਰਭ ਪਾਵ।
ਹੇ ਮਹਾਰਾਜ, ਆਪਦੀ ਮਨ ਕਰਕੇ ਸ਼ਰਨ ਹਾਂ, ਬਾਣੀ ਕਰਕੇ ਸ਼ਰਨ ਹਾਂ, ਸਰੀਰ ਕਰਕੇ ਸ਼ਰਨ ਹਾਂ, ਹੇ ਸੱਚੇ ਪਾਤਸ਼ਾਹ ਸ਼ਰਨ।
ਸਰਨ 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 ਪ੍ਰਭ ਪਾਵ।
ਹੇ ਪ੍ਰਭੂ, ਮਨ ਬਾਣੀ ਸਰੀਰ ਕਰਕੇ ਸਾਨੂੰ ਜਿਵੇਂ ਹੋਰਨਾਂ ਭਗਤਾਂ ਨੂੰ ਪਿੱਛੇ ਭੂਤਕਾਲ 'ਚ ਸ਼ਰਨ ਦਿੱਤੀ ਹੈ, ਹੁਣ ਆਪਦੇ ਭਗਤਾਂ ਨੂੰ ਸ਼ਰਨ ਦੇ ਰਹੇ ਹੋ, ਇਵੇਂ ਸਾਨੂੰ ਵੀ ਪ੍ਰਭੂ ਜੀ ਆਪਦੀ ਸ਼ਰਨ 'ਚ ਪਾ ਲਓ।
ਦੀਜੈ ਸਾਧ ਸੰਗਤ ਕਿਰਪਾਨਦ।
ਹੇ ਕਿਰਪਾ ਦੇ ਨਦ, ਹੇ ਕਿਰਪਾ ਦੇ ਸਮੁੰਦਰ ਪਰਮੇਸ਼ਰ, ਆਪਦੀ ਸਾਧ ਸੰਗਤ ਕਿਰਪਾ ਕਰਕੇ ਸੰਗਤ ਦਾ ਆਨੰਦ ਬਖਸ਼ੋ ਸਾਨੂੰ।
ਨਾਨਕ ਪੂਰ ਨਾਨਕ ਪੂਰ ਰਹਿਓ ਹੈ ਸਰਬ ਮੈਂ।
ਹੇ ਵਾਹਿਗੁਰੂ, ਸਤਿਗੁਰੂ ਜੀ ਕਹਿੰਦੇ ਨੇ ਸਰਬ ਰੂਪਾਂ ਵਿੱਚ ਹੀ ਮਹਾਰਾਜ ਸਾਹਿਬ ਪੂਰਨ ਹੋ ਰਹੇ ਹਨ।
ਸਗਲ ਗੁਣਾ ਬਿਦ ਜਾਣਦ।
ਸਾਰਿਆਂ ਗੁਣਾਂ ਦੇ ਦਾਤੇ ਹੈ, ਸਾਰੀਆਂ ਵਿਧੀਆਂ ਨੂੰ ਜਾਣਦੇ ਹਨ।
ਸਾਰਗ ਮਹੱਲਾ ਪੰਜਵਾ। ਅਬ ਮੋਹਿ ਰਾਮ ਭਰੋਸੋ ਪਾਏ।
ਫਿਰ ਉੱਤਮ ਅਧਿਕਾਰੀਆਂ ਵੱਲੋਂ ਜੋ ਨਿਸ਼ਚਾ ਹੈ ਉਸ ਦਾ ਕਥਨ ਕਰਦੇ ਹੋਏ ਉਚਾਰਦੇ ਹਨ ਜਗਤ ਗੁਰੂ ਜੀ।
ਅਬ ਮੋਹਿ ਰਾਮ ਭਰੋਸੋ ਪਾਏ।
ਹੇ ਭਾਈ, ਸਾਨੂੰ ਰਾਮ ਦਾ ਭਰੋਸਾ ਪਾਏ ਪੈਦਾ ਹੋਇਆ ਹੈ, ਉਪਾਏ ਨਹੀਂ ਕਰਨਾ, ਉਹ ਭਰੋਸੋ ਪਾਏ ਕਰਨਾ। ਹੁਣ ਸਾਨੂੰ ਰਾਮ ਦਾ ਭਰੋਸਾ ਪ੍ਰਾਪਤ ਹੋਇਆ ਹੈ, ਪਾਇਆ ਹੈ।
ਜੋ ਜੋ ਸਰਨ ਪਰਿਓ ਕਰਨਾ ਨਿਧ,
ਜਿਹੜਾ ਜਿਹੜਾ ਕਿਰਪਾ ਦੇ ਸਮੁੰਦਰ ਅਕਾਲ ਪੁਰਖ ਦੀ ਸ਼ਰਨ ਪਿਆ ਹੈ,
ਤੇ ਤੇ ਭਵਹਿ ਤਰਾਈ।
ਇਹ ਸਾਨੂੰ ਭਰੋਸਾ ਪਾਇਆ ਹੈ, ਪ੍ਰਾਪਤ ਹੋਇਆ ਹੈ। ਤੇ ਤੇ ਉਹ ਪੁਰਖ ਭਵ ਸੰਸਾਰ ਤੋਂ ਮਾਰਨ ਤਰਾ ਦਿੱਤੇ ਆ, ਮੁਕਤ ਕਰ ਦਿੱਤੇ ਹਨ।
ਰਹਾਉ। ਸੁਖ ਸੋਇਓ ਅਰ ਸਹਿਜ ਸਮਾਇਓ।
ਹੁਣ ਸਾਡਾ ਮਨ ਸੁਖ ਸਰੂਪ ਦੇ ਵਿੱਚ ਨਿਰਵਿਕਲਪ ਸਮਾਧੀ 'ਚ ਬਿਰਾਜ ਗਿਆ ਹੈ।
ਸਹਸਾ ਗੁਰਹਿ ਗਵਾਏ।
ਸੁਖ ਸੁਖ ਸੋਇਓ,
ਸੁਖ ਸੋਇਓ ਅਰ ਸਹਿਜ ਸਮਾਇਓ।
ਸਹਿਜ ਸਰੂਪ 'ਚ ਸਮਾ ਗਿਆ, ਲੀਨ ਹੋ ਗਿਆ ਹੈ।
ਸਹਸਾ ਗੁਰਹਿ ਗਵਾਏ।
ਜਿਹੜਾ ਪ੍ਰਮਾਣ ਪ੍ਰਮੇਗਤ ਵਿਪਰਜੇ ਆਦਿ ਸੰਸਾ ਸੀ, ਉਹ ਗੁਰੂ ਮਹਾਰਾਜ ਸਾਨੂੰ ਗਵਾ ਦਿੱਤਾ ਕਿਰਪਾ ਦ੍ਰਿਸ਼ਟੀ ਕਰਕੇ।
ਜੋ ਚਾਹਤ ਸੋਈ ਹਰ ਕੀਓ।
ਜੋ ਚਾਹੁੰਦੇ ਸੀ ਉਹ ਹਰੀ ਨੇ ਸਾਨੂੰ ਪ੍ਰਾਪਤ ਕਰ ਦਿੱਤਾ ਹੈ।
ਮਨ ਬਾਂਛਤ ਫਲ ਪਾਏ।
ਜੋ ਧਰਮ ਅਰਥ ਕਾਮ ਮੋਖ ਮਨ ਚਾਹੀਦੇ ਫਲ ਸੀ ਸਾਰੇ ਹੀ ਪਾ ਲਏ ਹਨ।
ਹਿਰਦੈ ਜਪੋ ਨੇਤਰ ਧਿਆਨ ਲਾਵ।
ਹੁਣ ਸਾਡੇ ਅੰਦਰ ਇੰਨਾ ਚਾਅ ਹੈ, ਹਿਰਦੇ 'ਚ ਹਰ ਵਕਤ ਜਾਪ ਕਰਦੇ ਰਹੀਏ, ਜਪਾ ਜਾਪ, ਤੇ ਨੇਤਰਾਂ ਨਾਲ ਮਹਾਰਾਜ ਦਰਸ਼ਨ ਦੇਖਦੇ ਰਹੀਏ, ਐਸਾ ਧਿਆਨ ਲਾਉਣਾ ਕਰੀਏ। ਮਨ ਬੁੱਧ ਰੂਪੀ ਨੇਤਰਾਂ 'ਚ, ਵਿਰਾਗ ਵਿਵੇਕ ਰੂਪੀ ਨੇਤਰਾਂ 'ਚ, ਪ੍ਰਤੱਖ ਨੇਤਰਾਂ 'ਚ,
ਸਰਵਨੀ ਕਥਾ ਸੁਨਾਏ।
ਅਤੇ ਕੰਨਾਂ ਦੇ ਨਾਲ ਮਹਾਰਾਜ ਦੀ ਕਥਾ ਸੁਣਦੇ ਰਹੀਏ। ਸੁਣਨ 'ਚ ਆਵੇ ਇਹ ਚਾਹੁੰਦੇ ਹਾਂ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ।
ਚਰਨੀ ਚਲੋ ਮਾਰਗ ਠਾਕੁਰ ਕੈ।
ਅਤੇ ਸਤਸੰਗ ਜਿਹੜਾ ਪੈਰ ਚੱਲ ਕੇ ਤੁਰ ਕੇ ਜਾਣਾ, ਇਹ ਠਾਕੁਰ ਦਾ ਮਾਰਗ ਹੈ। ਪੈਰਾਂ ਨਾਲ ਤੁਰ ਕੇ ਜਿੱਥੇ ਮਹਾਰਾਜ ਦੇ ਗੁਣ ਗਾਉਂਦੀ ਹੈ ਸੰਗਤ ਵਿੱਚ, ਸੰਗਤ ਹਰ ਪ੍ਰਭ ਵਸੈ ਜੀਓ, ਇਹ ਠਾਕੁਰ ਦਾ ਮਾਰਗ ਹੈ, ਵਾਹਿਗੁਰੂ ਦੀ ਪ੍ਰਾਪਤੀ ਦਾ ਰਾਹ ਹੈ। ਸੰਗਤ 'ਚ ਤੁਰ ਕੇ ਜਾਣਾ, ਪੈਰਾਂ ਕਰਕੇ ਤੁਰ ਕੇ ਚੱਲੀਏ ਸਾਧ ਸੰਗਤ ਦੇ ਮਾਰਗ ਰਸਤੇ ਵਿੱਚ। ਚਰਨੀ ਚੱਲੋ, ਭੈ ਕੇ ਚਰਨ ਪੈ ਭੈ ਦੇ ਪੈਰ ਬਣਾ ਕੇ ਸੁਰਤੀ ਦੇ ਮਾਰਗ ਸੰਤ ਚੱਲਦੇ ਆ, ਸੁਰਤ ਨੂੰ ਵਾਹਿਗੁਰੂ ਜੋੜਦੇ ਆ। ਉਹ ਠਾਕੁਰ ਦੀ ਪ੍ਰਾਪਤੀ ਦਾ ਮਾਰਗ ਹੈ। ਭੈ ਦੇ ਸਹਿਤ ਹੋ ਕੇ ਸੁਰਤ ਦੇ ਨਾਲ ਇਹ ਪੈਰਾਂ ਨਾਲ ਚੱਲੀਏ ਠਾਕੁਰ ਦੇ ਮਾਰਗ 'ਚ।
ਰਸਨਾ ਹਰ ਗੁਣ ਗਾਏ।
ਅਤੇ ਰਸਨਾ ਕਰਕੇ ਵੀ ਹਰੀ ਦੇ ਗੁਣਾਂ ਨੂੰ ਜਿੱਥੋਂ ਸੰਗਤ ਜੋ ਭਗਤ ਕਰੇ ਸੰਤ ਮੰਡਲੀ ਤੇ ਮਿਲ ਹਰ ਗਾਵੋ, ਜਦੋਂ ਮਹਾਰਾਜ ਦੇ ਪਿਆਰੇ ਗੁਣ ਗਾਉਣ ਨਾਲ ਮਿਲ ਕੇ ਗਾਈਏ ਗੁਣ।
ਦੇਖਿਓ
ਰਸਨਾ ਹਰ ਹਰੀ ਦੇ ਗੁਣਾਂ ਨੂੰ ਰਸਾ ਕੇ ਰਸਨਾ ਨੂੰ ਗਾਉਣਾ ਕਰੀਏ।
ਦੇਖਿਓ ਦ੍ਰਿਸ਼ਟ ਸਰਬ ਮੰਗਲ ਰੂਪ।
ਇਉਂ ਜਦੋਂ ਸਾਧਨ ਕੀਤਾ ਦ੍ਰਿਸ਼ਟਿਓ,
ਦੇਖਿਓ ਦ੍ਰਿਸ਼ਟ ਸਰਬ ਮੰਗਲ ਰੂਪ।
ਮਹਾਰਾਜ ਸਾਹਿਬ ਜੀ ਨੇ ਕਿਰਪਾ ਦ੍ਰਿਸ਼ਟੀ ਕੀਤੀ, ਜਦੋਂ ਸਾਰੇ ਮੰਗਲ ਆਨੰਦ ਸਰੂਪ ਬ੍ਰਹਮ ਦ੍ਰਿਸ਼ਟੀ ਕਰਕੇ ਦਿਵ ਦ੍ਰਿਸ਼ਟੀ ਕਰਕੇ ਦੇਖ ਲਿਆ।
ਉਲਟੀ ਸੰਤ ਕਰਾਏ।
ਸੰਤਾਂ ਨੇ ਅੱਗੇ ਸੰਸਾਰਾਕਾਰ ਬਿਰਤੀ ਸੀ, ਹੁਣ ਉਲਟਾ ਕੇ ਬ੍ਰਹਮਾਕਾਰ ਬਿਰਤੀ ਸੰਤਾਂ ਨੇ ਕਰਾ ਦਿੱਤੀ
ਪਾਇਓ ਲਾਲ ਅਮੂਲ ਨਾਮ ਹਰ,
ਹਰੀ ਦਾ ਜੋ ਨਾਮ ਹੈ, ਅਮੋਲਕ ਲਾਲ ਪ੍ਰਾਪਤ ਕੀਤਾ, ਬੇਕੀਮਤਾ।
ਛੋੜ ਨ ਕਤਹੂੰ ਜਾਏ।
ਇਸ ਨੂੰ ਛੱਡ ਕੇ ਸਾਡਾ ਮਨ ਕਿਤੇ ਜਾਂਦਾ ਨਹੀਂ ਹੈ। ਐਸਾ ਅਮੋਲਕ ਲਾਲ ਬ੍ਰਹਮਾਨੰਦ ਪਾਇਆ ਹੈ, ਛੱਡ ਕੇ ਕਿਸੇ ਪਾਸੇ ਜਾਣ ਜੋਗੇ ਨਹੀਂ ਰਹੇ ਹਾਂ। ਮੇਰੇ ਚਿੱਤ ਨਾ ਚਲੇ ਮਨ ਭਇਓ ਪੰਗ।
ਕਵਨ ਉਪਮਾ ਕੌਣ ਬਡਾਈ,
ਕਿਹਦੀ ਉਪਮਾ ਦੇਈਏ? ਸੂਰਜ ਵਰਗੇ ਕਹੀਏ, ਚੰਦਰਮਾ ਵਰਗੇ ਕਹੀਏ, ਕਿਹੜੀ ਵਡਿਆਈ ਦੇਈਏ? ਕਿਸੇ ਭੂਤੀ ਦੀ ਕਿਸ ਦੀ ਉਪਮਾ ਵਡਿਆਈ ਦੇ ਕੇ ਦੱਸੀਏ?
ਕਿਆ ਗੁਣ ਕਹੋ ਰੀਝਾਏ।
ਕਿਹੜੇ ਕਿਹੜੇ ਗੁਣ ਮਹਾਰਾਜ ਸਾਹਿਬ ਨੂੰ ਕਹਿ ਕੇ ਪ੍ਰਸੰਨ ਕਰੀਏ? ਉਹ ਬੇਅੰਤ ਗੁਣਾਂ ਦਾ ਮਾਲਕ ਹੈ।
ਹੋਤ ਕਿਰਪਾਲ ਦੀਨ ਦਇਆ ਪ੍ਰਭ,
ਜਿਨ੍ਹਾਂ ਗਰੀਬਾਂ ਤੇ ਦਿਆਲਤਾ ਕਰਕੇ ਪ੍ਰਭੂ ਜੀ ਕਿਰਪਾਲੂ ਹੋ ਜਾਂਦੇ ਹਨ।
ਜਨ ਨਾਨਕ ਦਾਸ ਦਸਾਏ।
ਮਹਾਰਾਜ ਸਾਹਿਬ ਕਹਿੰਦੇ ਉਹ ਭਾਈ ਹਉਮੈ ਛੱਡ ਕੇ ਮਨ ਬਾਣੀ ਸਰੀਰ ਕਰਕੇ ਵਾਹਿਗੁਰੂ ਦੇ ਦਾਸ ਸਦਾਉਂਦੇ ਹੈ, ਦਾਸਾਂ ਦੇ ਦਾਸ ਬਣਦੇ ਹਨ, ਉਹਨਾਂ ਨੂੰ ਇਹ ਆਨੰਦ ਪ੍ਰਾਪਤ ਹੁੰਦਾ ਹੈ।